ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਐਤਕੀਂ ਤੁਹਾਡੇ ਵਾਸਤੇ ਇੱਕ ਨਵੀਂ ਚੀਜ਼ ਲੈ ਕੇ ਆਏ ਹਾਂ। ਆਪਾਂ ਗਰਮੀ 'ਚ ਬੀਜਣ ਵਾਸਤੇ ਬਰਸੀਨ ਲੈ ਕੇ ਆਏ ਹਾਂ। ਆਪਾਂ ਸਿਆਲੂ ਤਾਂ ਸਾਰੀ ਬੀਜਦੇ ਹਾਂ ਬਰਸੀਨ ਦਾ ਵੀ, ਆਪਾਂ ਗਰਮੀਆਂ ਵਾਲਾ ਲੈ ਕੇ ਆਏ ਹਾਂ। ਜੂਨ 'ਚ ਆਪਾਂ ਬੀਜਿਆ ਸੀ ਇਹ, ਅੱਧ ਜੂਨ ਦੇ ਵਿੱਚ, ਅੱਧ ਜੂਨ ਨੂੰ, ਤੇ ਜੁਲਾਈ ਚੱਲ ਰਿਹਾ ਹੁਣ। ਜੁਲਾਈ ਦੀ ਤਰੀਕ ਅੱਜ 23 ਹੈ। 23 ਤਰੀਕ ਨੂੰ ਇਹ ਵਾਢੇ ਦੇ ਲਾਇਕ ਹੈਗਾ। ਹੁਣ ਆਪਾਂ ਇਹਨੂੰ ਵਾਢਾ ਲਾਵਾਂਗੇ ਤੇ ਇਹ ਬਹੁਤ ਵਧੀਆ ਹਰਾ ਹੈ। ਇਹ 'ਚ ਤੱਤ ਭਰਪੂਰ ਇਹ ਚੀਜ਼ ਹੈ ਜੀ ਇਹ ਪਸ਼ੂਆਂ ਵਾਸਤੇ, ਤੇ ਇਹਨੂੰ ਪਸ਼ੂ ਬਹੁਤ ਸੋਹਣਾ ਖਾਂਦੇ ਆ। ਤੇ ਮੈਨੂੰ ਇਹ ਬਹੁਤ ਵਧੀਆ ਚੀਜ਼ ਲੱਗੀ। ਤੇ ਇਹਦਾ ਬੀਜ ਹੈ ਜਿਹੜਾ ਉਹ 400-450 ਰੁਪਏ ਕਿਲੋ ਆਉਂਦਾ ਹੈ। ਤੇ ਆਪਾਂ ਇਹ 1 ਕਿਲੋ ਕਨਾਲ ਦਾ ਪਾ ਕੇ ਇਹਦਾ ਸਿੱਟਾ ਦਿੱਤਾ ਸੀ ਤੇ ਇਹ ਬਹੁਤ ਸੋਹਣਾ ਉੱਗ ਰਿਹਾ, ਬਹੁਤ ਸੋਹਣਾ ਵਧੀਆ ਇਹਨੇ ਫਟਾਰ ਲਿਆ ਤੇ ਬਹੁਤ ਸੋਹਣੀ ਇਹਦੀ ਕੁਆਲਿਟੀ ਹੈ। ਤੇ ਪਸ਼ੂਆਂ ਨੂੰ ਪਾ ਕੇ ਦੇਖੋ ਵੀਰੋ, ਜੇ ਤੁਹਾਨੂੰ ਚੰਗਾ ਲੱਗੇ ਤਾਂ ਬੀਜੋ ਜ਼ਰੂਰ। ਤੇ ਦੋਸਤੋ, ਇਹਦਾ ਇੱਕ ਸਾਗ ਵੀ ਬਣਾ ਕੇ ਦੇਖਿਆ ਆਪਾਂ ਇੱਕ ਵਾਰੀ, ਇਹਦਾ ਸਾਗ ਬਹੁਤ ਵਧੀਆ ਬਣਦਾ ਹੈ। ਦੂਜੇ ਸਾਗ ਨਾਲੋਂ ਕੋਈ ਖਾਸ ਫਰਕ ਨਹੀਂ ਲੱਗਿਆ ਸਾਨੂੰ ਤੇ ਬਹੁਤ ਵਧੀਆ ਬਣਿਆ। ਤੇ ਉਹ ਵੀ ਤੁਸੀਂ ਬਣਾ ਕੇ ਦੇਖਿਓ। ਤੇ ਚੰਗੀ ਲੱਗੀ ਵੀਡੀਓ ਤਾਂ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਨਾ। ਧੰਨਵਾਦ ਦੋਸਤੋ।